ਸ਼ੇਰ ਕਹਿ ਰਿਹਾ, ਜਦੋਂ ਦਾਤਾਰ ਪਿਤਾ ਨੇ ਦਾਤਾਂ ਵੰਡੀਆਂ, ਕਿਸ ਮੁਲਕ ਦੇ ਹਿੱਸੇ 'ਚ ਕੀ ਚੀਜ਼ ਆਈ? ਲੱਗਿਆ ਵੰਡਣ ਸੀ ਜਦੋਂ ਦਾਤਾਰ ਦਾਤਾਂ, ਦੇ ਗਿਆ ਏਕਤਾ ਇੰਗਲਿਸਤਾਨੀਆਂ ਨੂੰ। ਰਕਬਾ ਰੂਸ ਨੂੰ ਸਭ ਤੋਂ ਵੱਧ ਦਿੱਤਾ, ਚਾਲਬਾਜ਼ੀ ਦੇ ਗਿਆ ਬਰਤਾਨੀਆਂ ਨੂੰ। ਐਸ਼ੋ ਇਸ਼ਰਤ ਦੇ ਗਿਆ ਫਰਾਂਸ ਤਾਈਂ, ਦੇਸ਼ ਪਿਆਰ ਜਾਂ ਦੇ ਗਿਆ ਜਾਪਾਨੀਆਂ ਨੂੰ। ਦੌਲਤ ਸਭ ਤੋਂ ਵੱਧ ਅਮਰੀਕਣਾਂ ਨੂੰ, ਹੁਸਨ ਸਭ ਤੋਂ ਵੱਧ ਈਰਾਨੀਆਂ ਨੂੰ। ਕਰਦਾ ਗੌਰ ਫਕੀਰ ਤੇ ਧੁੱਪ ਕਬਰਾਂ ਹੋ, ਦਾਤਾ ਦੇ ਗਿਆ ਫਿਰ ਮੁਲਤਾਨੀਆਂ ਨੂੰ। ਹਾਕੀ ਪਾਕ ਨੂੰ ਚਾਂਦੀ ਬਗਦਾਦ ਦਿੱਤੀ, ਲੋਹਾ ਸਭ ਤੋਂ ਵੱਧ ਰੋਮਾਨੀਆਂ ਨੂੰ। ਮਰਦ ਸ਼ੇਰ ਤੇ ਕੁੱਲ ਦਲੇਰ ਲੋਕੋ, ਦਾਤਾ ਦੇ ਗਿਆ ਹਿੰਦੁਸਤਾਨੀਆਂ ਨੂੰ। ਹਿੰਦੁਸਤਾਨੀਆਂ ਤੋਂ ਵੀ ਪਹਿਲਾਂ ਪੰਜਾਬੀਆਂ ਨੂੰ।